ਕਹਿਣ ਨੂੰ ਤਾਂ ਇਹ ਇੱਕੀਵੀਂ ਸਦੀ ਹੈ ਤੇ ਯੁੱਗ ਵਿਗਿਆਨ ਦਾ ਗਾ, ਪਰ ਕੀ ਅਸੀਂ ਅੰਧ ਵਿਸ਼ਵਾਸਾਂ ਚੋਂ ਨਿਕਲੇ ਹਾਂ? ਜੇ ਇਹ ਸਵਾਲ ਕੀਤਾ ਜਾਵੇ ਤਾਂ ਮੈਨੂੰ ਲੱਗਦਾ ਕਿ ਇਹਦਾ ਉੱਤਰ ਹੈ ਨਹੀਂ, ਕਿਉਂਕਿ ਕੁਝ ਦਿਨ ਪਹਿਲਾਂ ਹੀ ਜ਼ਿਲ੍ਹਾ ਬਰਨਾਲਾ ਦੇ ਅਧੀਨ ਪੈਂਦੇ ਪਿੰਡ ਸਹਿਣਾ ਦੇ ਵਿੱਚ ਇੱਕ ਘਟਨਾ ਸਾਹਮਣੇ ਆਈ ਹੈ, ਜਿਸ ਵਿੱਚ ਅੰਧ ਵਿਸ਼ਵਾਸ ਦੇ ਚੱਲਦੇ ਇੱਕ ਪਰਿਵਾਰ ਨੂੰ ਠੱਗਾਂ ਨੇ ਚੂਨਾ ਲਗਾ ਦਿੱਤਾ। ਕੀ ਇਹ ਸਾਰਾ ਮਾਮਲਾ ਹੈ, ਇਸ ਉੱਤੇ ਆਪਾਂ ਵਿਚਾਰ ਚਰਚਾ ਕਰਾਂਗੇ। ਆਪਣੇ ਨਾਲ ਨੇ ਟੂਡੇਜ਼ ਨਿਊਜ਼ ਦੇ ਚੀਫ ਐਡੀਟਰ ਬਾਈ ਹਰਿੰਦਰਪਾਲ ਨਿੱਕਾ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਹਾਸੀ ਵੀ ਆਉਂਦੀ ਹੈ ਕਿ ਕਿੰਨਾ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ ਹੈ ਇਹਨਾਂ ਅੰਧ ਵਿਸ਼ਵਾਸਾਂ ਤੋਂ ਜਾਂ ਜੋ ਠੱਗੀ ਦੇ ਜੋ ਇਹ ਮਸਾਲੇ ਲਈ ਫਿਰਦੇ ਆ ਉਹਨਾਂ ਤੋਂ, ਪਰ ਫਿਰ ਵੀ ਕਿਤੇ ਨਾ ਕਿਤੇ ਲੋਕ ਇਹ ਚੀਜ਼ ਚੋਂ ਨਿਕਲ ਕਿਉਂ ਨਹੀਂ ਰਹੇ? ਜਿਵੇਂ ਮੈਂ ਦਰਸ਼ਕਾਂ ਨੂੰ ਦੱਸਿਆ ਕਿ ਇਹ ਮਾਮਲਾ ਜੋ ਠੱਗੀ ਦਾ ਆਇਆ ਹੈਗਾ ਸਹਿਣੇ ਦਾ, ਇਹ ਸਾਰਾ ਮਾਮਲਾ ਕੀ ਹੈ ਤੇ ਇਹ ਕੀ ਕਾਰਨ ਹੈ ਕਿ ਲੋਕ ਸਮਝ ਕਿਉਂ ਨਹੀਂ ਰਹੇ ਇਹ ਗੱਲਾਂ ਨੂੰ?
ਬਾਬਾ ਜੀ, ਗੱਲ ਇਹ ਹੈ, ਇੱਕ ਨਾ ਪੁਰਾਣੇ ਲੋਕ ਆਪਣੇ ਪਿੰਡਾਂ 'ਚ ਕਹਾਵਤ ਸੁਣੀ, ਕਹਿੰਦੇ ਮਾਇਆ ਮੰਤਰਾਂ ਨਾਲ ਜੇ ਬਣੇ ਮੋਹਣੀ, ਕਾਹਨੂੰ ਭੌਂਦੇ ਫਿਰਨ ਮਦਾਰੀਏ ਜੀ।
ਹੂੰ ਹੂੰ
ਜਿਵੇਂ ਮਦਾਰੀ ਨਹੀਂ ਖੇਡਾਂ ਪਾਉਣ ਵਾਲੇ, ਵੀ ਜੇ ਮੰਤਰਾਂ ਨਾਲ ਉਹ ਜਿਵੇਂ ਅਗਲੇ ਨੂੰ ਕਹਿੰਦੇ ਮਾਰ ਫੂਕ ਪੈਸੇ ਨਿਕਲੇ, ਕੰਨ ਚੋਂ ਖਿੱਚ ਲਿਆ ਪੈਸੇ ਨਿਕਲੇ, ਵੀ ਜੇ ਐਂ ਬਣਦੀ ਹੋਵੇ ਤਾਂ ਮਦਾਰੀ ਵਿਚਾਰੇ ਰੁਪਈਆ ਰੁਪਈਆ ਮੰਗ ਕੇ ਆਪਦਾ ਗੁਜ਼ਾਰਾ ਨਾ ਕਰਦੇ ਫਿਰਨ, ਹਾਂ ਉਹ ਕੰਨਾਂ 'ਚੋਂ ਪੈਸੇ ਕੱਢ ਲਿਆ ਕਰਨ।
ਬਸ ਬਿਲਕੁਲ, ਹਾਂ, ਉਹ ਕੰਨਾਂ 'ਚੋਂ ਹੀ ਕੱਢ ਦਿਆ ਕਰਨ।
ਉਹੀ ਗੱਲ ਹੈ ਵੀ ਜੇ ਕਿਤੇ ਜਿਹੜੇ ਤਾਂਤਰਿਕ ਨੇ, ਜੋਤਸ਼ੀ ਨੇ, ਇਹ ਮਤਲਬ ਇੰਨਾ ਹੀ ਜਾਣਦੇ ਹੋਣ ਤੇ ਫਿਰ ਤਾਂ ਮਤਲਬ ਐ ਮੰਨ ਲਓ ਇਹਨਾਂ ਨੂੰ ਵਿਚਾਰਿਆਂ ਨੂੰ ਮੰਗ ਕੇ ਖਾਣ ਦੀ ਲੋੜ ਨਾ ਪਵੇ। ਪਰ ਕੋਈ
ਬਾਈ ਜੀ ਨੇ ਬਹੁਤ ਵੱਡੀ ਗੱਲ ਕਹੀ ਆ ਬਾਈ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਅਵੇਅਰ ਕਰਨ ਵਾਸਤੇ ਹੈ ਲੋਕਾਂ ਨੂੰ। ਹਾਂਜੀ ਬਾਈ।
ਹਾਂ, ਵੀ ਜਦੋਂ ਵੀ ਲੋਕਾਂ ਦੇ ਮਨ 'ਚ ਨਾ ਇੱਕ ਐ ਮਤਲਬ ਐ ਮੰਨ ਲਓ, ਚਾਹੇ ਠੀਕ ਹੈ ਤੁਸੀਂ ਸਟਾਰਟਿੰਗ ਦੇ ਵਿੱਚ ਇਹ ਬਿਲਕੁਲ ਸਹੀ ਕਹੀ ਹੈ ਗੱਲ ਵੀ ਯੁੱਗ ਵਿਗਿਆਨ ਦਾ, ਠੀਕ ਹੈ, ਤੇ ਜਿਹੜਾ ਪ੍ਰਸਾਰਾ ਹੈ ਉਹ ਅੰਧ ਵਿਸ਼ਵਾਸ ਦਾ ਰੁਕ ਨਹੀਂ ਰਿਹਾ।
ਹੂੰ ਨਹੀਂ ਰੁਕ ਰਿਹਾ।
ਭਾਵੇਂ ਤਰਕਸ਼ੀਲ ਸੁਸਾਇਟੀ ਵੱਲੋਂ ਜਿਹੜੇ ਜੋਤਸ਼ੀ ਨੇ ਜਾਂ ਕੋਈ ਤਾਂਤਰਿਕ ਨੇ, ਟੂਣੇ ਟੋਟਕੇ ਕਰਨ ਵਾਲੇ ਨੇ ਜਾਂ ਕੋਈ ਹੋਰ ਗੈਬੀ ਸ਼ਕਤੀਆਂ ਦਾ ਦਾਅਵਾ ਕਰਨ ਵਾਲੇ ਲੋਕ ਨੇ, ਉਹਨਾਂ ਲਈ ਉਹਨਾਂ ਨੇ ਇਨਾਮ ਰੱਖਿਆ ਹੋਇਆ।
ਹੂੰ
ਪਹਿਲਾਂ ਇੱਕ ਲੱਖ ਦਾ ਹੁੰਦਾ ਸੀ, ਫਿਰ ਦਸ ਲੱਖ ਦਾ ਕਰਤਾ, ਹੁਣ ਉਹ ਵਧਾ ਕੇ ਇੱਕ ਕਰੋੜ ਰੁਪਈਏ ਦਾ ਕਰਤਾ।
ਹੂੰ
ਇਹ ਉੱਨੀ ਸੌ ਚੁਰਾਸੀ ਤੋਂ ਰੱਖਿਆ ਹੋਇਆ, ਜਾਣੀ ਲਗਭਗ ਇਕਤਾਲੀ ਸਾਲਾਂ ਦੇ ਵਿੱਚ ਕੋਈ ਬੰਦਾ ਉਹਨਾਂ ਨੂੰ ਗੈਬੀ ਸ਼ਕਤੀ ਦਾ ਦਿਖਾਵਾ ਕਰਕੇ, ਕੋਈ ਚੀਜ਼ ਅਦਿੱਖ ਥਾਂ ਤੋਂ ਪ੍ਰਗਟ ਕਰਕੇ ਉਹ ਇੱਕ ਕਰੋੜ ਰੁਪਈਆ ਜਿੱਤ ਨਹੀਂ ਸਕਦਾ, ਵੀ ਜਿੱਤ ਸਕਿਆ ਨਹੀਂ ਅੱਜ ਤੱਕ।
ਹੂੰ
ਉਹਨਾਂ ਕੋਲੇ ਪੈਸੇ ਜਿਨ੍ਹਾਂ ਦੇ, ਜਿਵੇਂ ਜਿਹੜੇ ਮੇਰੀ ਪਿਛਲੇ ਦਿਨੀ ਗੱਲ ਹੋਈ ਮੇਘਰਾਜ ਮਿੱਤਰ, ਉਹਨਾਂ ਨੂੰ ਉਹ ਸੰਸਥਾਪਕ ਨੇ ਮਤਲਬ ਰੈਸ਼ਨਲ ਸੁਸਾਇਟੀ ਦੇ, ਜਿਨ੍ਹਾਂ ਨੇ ਭਾਰਤ ਦੇ ਵਿੱਚ ਤੇ ਦੇਵ ਪੁਰਸ਼ ਹਾਰ ਗਏ, ਡਾਕਟਰ ਇਬਰਾਹਿਮ ਟੀ ਕਾਬੂਰ ਦੀ ਬੁੱਕ ਸੀ, ਉਹਨੂੰ ਅਨੁਵਾਦ ਕਰਕੇ ਪੰਜਾਬੀ ਦੇ ਵਿੱਚ ਛਾਪਿਆ ਸੀ, ਜਿਹਤੋਂ ਬਾਅਦ ਤਰਸੱਲੀ ਮਚ ਗਈ ਸੀ।
ਹੂੰ ਹੂੰ ਅੱਛਾ।
ਠੀਕ ਹੈ, ਉਹਨਾਂ ਨੇ ਉਦੋਂ ਤੋਂ ਆਪਦੀ ਕਪੈਸਿਟੀ ਦੇ ਅਨੁਸਾਰ ਇੱਕ ਲੱਖ ਰੁਪਈਆ ਇਨਾਮ ਰੱਖਿਆ, ਫਿਰ ਉਹਨਾਂ ਨੂੰ ਲਗਾਤਾਰ ਉਹ ਵਧਾਉਂਦੇ ਗਏ, ਜਾਣੀ ਅੱਜ ਦੀ ਡੇਟ ਦੇ ਵਿੱਚ ਉਹ ਜਿਹੜਾ ਇਨਾਮ ਹੈ ਉਹ ਇੱਕ ਕਰੋੜ ਰੁਪਈਆ, ਵੀ ਕੋਈ ਵੀ ਗੈਬੀ ਸ਼ਕਤੀ ਦਿਖਾਉਣ ਵਾਲਾ ਬੰਦਾ ਉਹ ਪੈਸੇ ਜਿੱਤ ਸਕਦਾ।
ਲਓ ਦਰਸ਼ਕੋ, ਤੁਹਾਨੂੰ ਸ਼ਾਇਦ ਇਹ ਗੱਲ ਦਾ ਨਹੀਂ ਪਤਾ ਹੋਊ, ਬਾਈ ਜੀ ਨੇ ਅਵੇਅਰ ਕੀਤਾ ਸਭ ਨੂੰ ਕਿ ਇੱਕ ਕਰੋੜ ਰੁਪਇਆ, ਜੇ ਤੁਹਾਨੂੰ ਕੋਈ ਐਦਾਂ ਦਾ ਬੰਦਾ ਮਿਲਦਾ ਕਿ ਮੇਰੇ 'ਚ ਆਹ ਸ਼ਕਤੀ ਆ, ਮੈਂ ਇਦਾਂ ਕਰ ਦਿੰਦਾ, ਤਾਂ ਉਸ ਵਾਸਤੇ ਇੱਕ ਕਰੋੜ ਰੁਪਈਆ ਇਨਾਮ ਰੱਖਿਆ ਗਿਆ। ਉਸ ਨੂੰ ਕਹਿਣਾ ਕਿ ਤੂੰ ਆਪਣੀ ਗੈਬੀ ਸ਼ਕਤੀ ਦਿਖਾ ਤੇ ਤੈਨੂੰ ਇੱਕ ਕਰੋੜ ਰੁਪਈਆ ਦਿੱਤਾ ਜਾਏਗਾ। ਕਿਹੜੀ ਕਿਹੜੀ ਸੰਸਥਾ?
ਤਰਕਸ਼ੀਲ ਸੁਸਾਇਟੀ, ਰੈਸ਼ਨਲਿਸਟ ਸੁਸਾਇਟੀ ਤੇ ਤਰਕਸ਼ੀਲ ਸੁਸਾਇਟੀ ਦੋਨਾਂ ਵੱਲੋਂ ਰੱਖਿਆ ਗਿਆ, ਇੱਕੋ ਹੀ ਵਿਚਾਰਾਂ ਦੀਆਂ ਗਰੁੱਪ ਸਿਰਫ ਦੋ ਬਣੇ ਹੋਏ ਨੇ।
ਜਾਣੀ ਉਹਨਾਂ ਨੇ ਇਸ ਗੱਲ ਨੂੰ ਬਿਲਕੁਲ ਨਕਾਰ ਦਿੱਤਾ ਕਿ ਇਦਾਂ ਦਾ ਕੁਝ ਵੀ ਨਹੀਂ ਦੁਨੀਆ ਤੇ।
ਹਾਂ, ਅੱਜ ਤੱਕ ਜਦੋਂ ਤੋਂ ਇਹ ਸ਼ਰਤ ਰੱਖੀ ਹੈ, ਅੱਜ ਤੱਕ ਉਹਨਾਂ ਕੋਲੇ ਪੈਸੇ ਜਿੱਤਣ ਵਾਲਾ ਤਾਂ ਕੋਈ ਨਹੀਂ ਆਇਆ। ਜਿਵੇਂ ਨਾ ਉਹਨਾਂ ਨੇ ਇੱਕ ਫੀਸ ਰੱਖੀ ਹੈ ਵੀ ਪਹਿਲਾਂ, ਨਹੀਂ ਤਾਂ ਹਰ ਬੰਦਾ ਕਹਿ ਦੂ ਵੀ ਉਹਨਾਂ ਨੇ ਇੱਕ ਉਹਨਾਂ ਨੇ ਸ਼ਰਤਾਂ ਵੀ ਰੱਖੀਆਂ ਹੋਈਆਂ ਵੀ ਕਰਨਾ ਕੀ ਹੈ, ਵੀ ਜਿਹਦੇ 'ਚ ਗੈਬੀ ਤਾਕਤ ਨਾਲ ਕੋਈ ਬੰਦਾ ਕੁਛ ਕਰ ਸਕਦਾ ਹੋਵੇ, ਠੀਕ ਹੈ।
ਹੂੰ ਵੀ ਮੈਂ ਹੂੰ
ਤੇ ਨਾਲ ਉਹਨਾਂ ਨੇ ਮਤਲਬ ਇੱਕ ਆਪਾਂ ਕਹਿ ਦਈਏ ਅਮਾਨਤੀ ਰਕਮ, ਐਂਟਰੀ ਫੀਸ ਰੱਖੀ ਹੈ ਵੀ ਉਹਨੂੰ ਇੰਨੇ ਪੈਸੇ ਜਮ੍ਹਾਂ ਕਰਾਉਣੇ ਪੈਣਗੇ।
ਐਂਟਰੀ ਫੀਸ ਐਂਟਰੀ ਫੀਸ
ਉਹ ਕਹਿੰਦਾ ਵੀ ਘੱਟੋ ਘੱਟ ਸੌ ਦੇ ਕਰੀਬ ਬੰਦਾ ਜਿਹੜਾ, ਜਿਵੇਂ ਮੈਂ ਪੁੱਛਿਆ ਵੀ ਇੰਨਾ ਰੇਟ ਕਿਵੇਂ ਵਧਾਉਂਦੇ ਗਏ ਤੁਸੀਂ, ਉਹਦਾ ਕਹਿੰਦਾ ਬੰਦੇ ਪੈਸੇ ਕਹਿੰਦਾ ਛੱਡ ਛੱਡ ਹੀ ਭੱਜਦੇ ਰਹੇ।
ਠੀਕ ਹੈ।
ਜਿਹੜੀ ਜਿਹੜੇ ਬੰਦੇ ਕਿਸੇ ਨੇ ਨਾ ਜਿਵੇਂ ਕਹਿੰਦੇ ਚੱਕੀ ਹੋਈ ਪੰਚਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ, ਉਹ ਕਈ ਬੰਦੇ ਨਾ ਜਿਵੇਂ ਮੰਨ ਲਓ ਕਹੀ ਜਾਂਦੇ ਨੇ ਵੀ ਮੇਰੇ ਕੋਲੇ ਗੈਬੀ ਸ਼ਕਤੀ ਹੈ, ਆਪਦਾ ਤੋਰੀ ਫੁਲਕਾ ਚਲਾਈ ਜਾਂਦੇ ਨੇ, ਠੀਕ ਹੈ।
ਅੱਛਾ। ਹੂੰ ਹੂੰ
ਤੇ ਉਹ ਕਈ ਲੋਕ ਫਿਰ ਜਿਹੜੇ ਤੇਰੇ ਮੇਰੇ ਵਰਗੇ ਜਾਂਦੇ ਨੇ, ਉਹ ਕਹਿੰਦੇ ਚੱਲ ਫਿਰ ਜਿੱਤ ਲੈ ਪੈਸੇ, ਉਹ ਵਿਚਾਰੇ ਚੱਕੇ ਚਕਾਏ ਕਿਸੇ ਦੇ, ਉਹ ਪੈਸੇ ਤਾਂ ਭਰ ਜਾਂਦੇ ਨੇ, ਅਖੀਰੀ ਉਹ ਭੱਜ ਜਾਂਦੇ ਨੇ, ਪੈਸੇ ਭਰ ਕੇ ਆਉਂਦੇ ਨਹੀਂ।
ਹੂੰ ਭੱਜ ਜਾਣੀ
ਗੈਬੀ ਸ਼ਕਤੀ ਦਾ ਦਿਖਾਵਾ ਮਤਲਬ ਕਰ ਨਹੀਂ ਸਕਦੇ। ਜਿਹਦੇ ਕਰਕੇ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਪ੍ਰਚਾਰ ਹੈ ਉਹ ਅੰਧ ਵਿਸ਼ਵਾਸ ਦਾ ਜਿਹੜਾ ਪ੍ਰਚਾਰ ਹੈ ਉਹ ਵਿਗਿਆਨਕ ਪ੍ਰਚਾਰ ਨਾਲੋਂ ਜ਼ਿਆਦਾ ਹੋ ਰਿਹਾ, ਜਿਹਦੇ ਕਰਕੇ ਲੋਕ ਕਹਿੰਦਾ ਮੈਂ ਲੋਭੀ ਨੂੰ ਗੱਪੀ ਠੱਗੇ।
ਜ਼ਿਆਦਾ ਹੋ ਰਿਹਾ। ਹਾਂ
ਜਿਨ੍ਹਾਂ ਦੇ ਬੰਦਿਆਂ ਦੇ ਮਨ ਦੇ ਵਿੱਚ ਲਾਲਚ ਹੈ ਜਾਂ ਕੋਈ ਗੈਬੀ ਸ਼ਕਤੀ ਦਾ, ਅਦਿੱਖ ਸ਼ਕਤੀ ਦਾ ਇਹ ਲੱਗਦਾ ਵੀ ਉਹ ਕੋਈ ਮਤਲਬ ਸਾਡੀ ਜਿਹੜੀ ਜ਼ਿੰਦਗੀ ਹੈ ਮੁਸ਼ਕਲਾਂ ਭਰੀ ਜ਼ਿੰਦਗੀ ਵੀ ਉਹਨੂੰ ਸੌਖਾ ਕਰ ਸਕਦਾ, ਤਾਂ ਫਿਰ ਉਹ ਇਹੋ ਜਿਹੇ ਚੱਕਰਾਂ ਦੇ ਵਿੱਚ ਪੈ ਕੇ ਆਪਦਾ ਜਿਹੜਾ ਪਹਿਲਾਂ ਵੀ ਹੁੰਦਾ ਉਹ ਲੁਟਾ ਕੇ ਤੁਰ ਜਾਂਦੇ ਨੇ,
ਹੂੰ ਆਸਾਨ ਕਰ ਦੇਣਗੇ। ਜਾਣੀ ਜਿਹੜੇ ਕਮਜ਼ੋਰ ਮਨ ਆ ਉਹਨਾਂ ਤੇ ਇਹ ਭਾਰੂ ਚੀਜ਼ਾਂ ਪੈ ਜਾਂਦੀਆਂ।
ਉਹਨਾਂ ਤੇ ਇਹ ਚੀਜ਼ਾਂ ਭਾਰੂ ਪੈ ਜਾਂਦੀਆਂ। ਅਗਲਾ ਕਹਿੰਦਾ ਸ਼ਾਇਦ ਆਹ ਨਹੀਂ। ਤੁਸੀਂ ਹੋਰ ਦੇਖੋ, ਭਾਵੇਂ ਆਪਣੇ ਸੰਵਿਧਾਨ ਦੇ ਵਿੱਚ ਇਹ ਦਰਜ ਹੈ ਵੀ ਇਹ ਧਰਮ ਨਿਰਪੱਖ ਦੇਸ਼ ਹੈ, ਇੱਥੇ ਅੰਧ ਵਿਸ਼ਵਾਸਾਂ ਦਾ ਪ੍ਰਚਾਰ ਨਹੀਂ ਕੀਤਾ ਜਾ ਸਕਦਾ, ਇਹ ਕਾਨੂੰਨੀ ਤੌਰ ਤੇ ਮਤਲਬ ਬੈਨ ਹੈ।
ਪਰ
ਪਰ ਹੈਰਾਨੀ ਦੀ ਗੱਲ ਹੈ, ਚਾਹੇ ਤੁਸੀਂ ਕੋਈ ਹਿੰਦੀ ਦਾ ਚਾਹੇ ਕੋਈ ਪੰਜਾਬੀ ਦਾ ਕੋਈ ਅਖਬਾਰ ਦੇਖ ਲਓ, ਕੋਈ ਟੀਵੀ ਚੈਨਲ, ਹਰ ਥਾਂ ਤੇ ਪ੍ਰਚਾਰ ਚੱਲਦਾ ਵੀ ਗੈਬੀ ਸ਼ਕਤੀ ਨਾਲ ਆਹ ਮਤਲਬ ਵਿਗੜੇ ਹੋਏ ਰਿਸ਼ਤੇ ਠੀਕ ਕਰ ਸਕਦਾ, ਇਹਦੇ ਨਾਲ ਜਿਹੜੀ ਧਨ ਦੀ ਕਮੀ ਹੈ ਉਹ ਪੂਰੀ ਹੋ ਸਕਦੀ ਹੈ।
ਪਰ ਕੋਈ ਟੀਵੀ ਚੈਨਲ ਲਾ ਲਓ, ਹਾਂ
ਮਤਲਬ ਇਸ ਤਰ੍ਹਾਂ ਜੋਤਸ਼ੀਆਂ ਦੇ ਐਡਰੈਸ ਦੇ ਕੇ ਬਕਾਇਦਾ ਜਿਹੜੀ ਸਾਡੇ ਭਾਰਤ ਦੇ ਦੇਸ਼ ਦੇ ਵਿੱਚ ਜਿੱਥੇ ਕਾਨੂੰਨ ਲਾਗੂ ਹੈ, ਜਿਹੜੀ ਕਾਨੂੰਨ ਹੋਣ ਦੇ ਬਾਵਜੂਦ ਵੀ ਇਹ ਪ੍ਰਚਾਰ ਪ੍ਰਸਾਰ ਹੈ ਜਿਹੜਾ ਜ਼ੋਰਾਂ ਤੇ ਹੈ, ਜਿਹਦੇ ਬਦੌਲਤ ਲੋਕ ਉਹਨਾਂ ਦੀਆਂ ਠੱਗੀਆਂ ਦਾ ਸ਼ਿਕਾਰ ਹੋ ਜਾਂਦੇ ਨੇ।
ਹੂੰ ਸ਼ਿਕਾਰ ਹੋ। ਇਹ ਜਿਹੜੀ ਆ ਜਿਹੜਾ ਮਾਮਲਾ ਸਹਿਣੇ ਦਾ, ਇਹਦੇ ਬਾਰੇ ਦੱਸੋ, ਕਿਉਂਕਿ ਵਿਚਾਰ ਚਰਚਾ ਆਪਣੀ ਨਹੀਂ ਲੰਬੀ ਹੋ ਜਾਣੀ ਹੈ। ਇਹ ਕੀ ਸਾਰਾ ਮਾਮਲਾ?
ਅਸਲ 'ਚ ਕੀ ਹੈ, ਖੁਸ਼ਵਿੰਦਰ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਪੱਖੋ ਬਸਤੀ ਸ਼ਹਿਣਾ, ਇਹ ਜਿਹੜਾ ਬੰਦਾ ਠੱਗਿਆ ਗਿਆ ਇਹ ਉਹਦਾ ਨਾਂ ਹੈ, ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦਾ, ਖੇਤੀਬਾੜੀ ਦਾ ਕੰਮ ਕਰਦਾ ਉਹ।
ਠੀਕ ਹੈ ਜੀ। ਖੁਸ਼ਵਿੰਦਰ ਸਿੰਘ
ਖੁਸ਼ਵਿੰਦਰ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਪੱਖੋ ਬਸਤੀ ਸ਼ਹਿਣਾ, ਉੱਥੋਂ ਦਾ ਰਹਿਣ ਵਾਲਾ।
ਸਹਿਣਾ ਦਾ। ਅੱਛਾ ਜੀ,
ਇਹ ਜਿਹੜਾ ਉਹਨੇ ਪਰਚਾ ਦਰਜ ਕਰਾਇਆ ਉਹ ਅਠਾਰਾਂ ਨੌ ਦੋ ਹਜ਼ਾਰ ਪੱਚੀ ਨੂੰ, ਜਾਣੀ ਐ ਮੰਨ ਲਓ ਸਵਾ ਕੁ ਦੋ ਮਹੀਨੇ ਪਹਿਲਾਂ ਉਹਨੇ ਪਰਚਾ ਦਰਜ ਕਰਾਇਆ ਸੀ ਇਹ।
ਅੱਛਾ,
ਸਵਾ ਦੋ ਮਹੀਨੇ। ਉਦੋਂ ਉਹਨੇ ਦੱਸਿਆ, ਕਹਿੰਦਾ ਵੀ ਮੇਰਾ ਉਹਨਾਂ ਦੇ ਪਿੰਡ ਦੇ ਵਿੱਚ ਜਿਹੜੇ ਮਤਲਬ ਜਿਹੜੇ ਠੱਗ ਕੇ ਲੈ ਕੇ ਗਏ ਨੇ, ਉਹਨਾਂ ਨੇ ਇੱਕ ਕਮਰਾ ਕਿਰਾਏ ਤੇ ਲੈ ਲਿਆ ਕੇ, ਕਮਰਾ ਕਿਰਾਏ ਤੇ ਲੈ ਕੇ, ਉਹਨਾਂ ਦਾ ਨਾਮ ਵੀ ਮੈਂ ਦੱਸ ਦਿੰਦਾ ਦਰਸ਼ਕਾਂ ਨੂੰ, ਉਹ ਧਿਆਨ 'ਚ ਰਹਿਣਗੇ ਵੀ ਉਹਨਾਂ ਨੇ ਇੱਕ ਕਮਰਾ ਕਿਰਾਏ ਤੇ ਲੈ ਲਿਆ, ਜਿਹੜੇ ਮਤਲਬ ਰਾਜਸਥਾਨ ਦੇ ਰਹਿਣ ਵਾਲੇ ਨੇ ਤੇ ਸੀਕਰ ਜ਼ਿਲ੍ਹਾ ਪੈਂਦਾ ਉਹਨਾਂ ਦਾ, ਨੀਮਕਾ ਥਾਣਾ, ਪਿੰਡ ਹੈ ਜਿਹੜਾ ਗੁਹਾਲਾ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਇੱਕ ਤਾਂ ਸੀਗਾ ਸ਼ਿਵਮ ਕੁਮਾਰ ਉਰਫ ਸ਼ੁਭਮ ਕੁਮਾਰ ਉਰਫ ਕਾਂਸ਼ੀ ਰਾਮ ਸ਼ਾਸਤਰੀ।
ਸ਼ਾਸਤਰੀ ਜੀ ਸੀ।
ਹਾਂ, ਸ਼ਾਸਤਰੀ ਜੀ ਕਹਿੰਦੇ ਸੀ, ਪਤਾ ਨਹੀਂ ਸ਼ਾਸਤਰੀ ਕੋਈ ਕੀਤਾ ਉਹਨੇ ਜਾਂ ਨਹੀਂ ਕੀਤਾ, ਤੇ ਉਹ ਹੋ ਗਿਆ ਸ਼ਿਵਮ ਕੁਮਾਰ।
ਹਾਂ।
ਤੇ ਦੂਜਾ ਉਹ ਜਿਹੜਾ ਹੁਣ ਰਹਿੰਦਾ ਸੀ ਹਾਲਬਾਦ back side white diamond palace ਨੇੜੇ ਕੀਰੋਮਲ ਕੀਰੋਮਾਲ ਛਿਆਹਠ ਫੁੱਟੀ ਰੋਡ ਜਲੰਧਰ।
ਅੱਛਾ, ਵੈਸੇ ਹੁਣ ਉਹ ਰਾਜਸਥਾਨ ਦਾ ਰਹਿਣ ਵਾਲਾ, ਜਲੰਧਰ ਰਹਿੰਦਾ ਸੀ, ਆ ਕੇ ਹੁਣ ਇਹ ਸਹਿਣੇ ਰਹਿਣ ਲੱਗ ਗਏ ਸੀ।
ਹਾਂ, ਜਲੰਧਰ ਰਹਿੰਦਾ ਸੀ। ਹਾਂ, ਇਹ ਜਦੋਂ ਠੱਗੀ ਮਾਰਨ ਦਾ ਇਹਨੇ ਜਾਲ ਰਚਿਆ, ਉਦੋਂ ਇਹ ਛਹਿਣੇ ਰਹਿਣ ਲੱਗਿਆ ਸੀ।
ਠੀਕ ਹੈ ਜੀ।
ਤੇ ਦੂਜਾ ਬੰਦਾ ਰਵੀ ਸ਼ਰਮਾ ਪੁੱਤਰ ਓਮ ਪ੍ਰਕਾਸ਼ ਸ਼ਰਮਾ, ਇਹ ਵੀ ਉਹਦੇ ਪਿੰਡ ਦਾ ਹੀ ਹੈ, ਗੁਹਾਲਾ ਦਾ, ਰਾਜਸਥਾਨ ਦਾ ਹੀ ਹੈ।
ਰਾਜਸਥਾਨ ਦੇ। ਅੱਛਾ ਜੀ।
ਇਹ ਜਿਹੜਾ ਹੁਣ ਰਹਿੰਦਾ ਸੀ ਉਹ ਸਿੰਘ ਸਭਾ ਗੁਰਦੁਆਰਾ ਵਾਲੀ ਗਲੀ ਹੈ, ਨੇੜੇ ਮਾਝਾ ਹੈਲਥ ਕਲੱਬ ਜੀਰਾ, ਤੇ ਹਾਲਬਾਦ ਜਿਹੜਾ ਗਲੀ ਨੰਬਰ ਚਾਰ ਦੱਤ ਰੋਡ ਨੇੜੇ ਨਹਿਰੂ ਪਾਰਕ ਚੱਕੀ ਵਾਲੀ ਗਲੀ ਮੋਗਾ।
ਅੱਛਾ, ਇਹ ਮੋਗੇ ਰਹਿੰਦਾ ਸੀ, ਦੂਜਾ ਜਲੰਧਰ ਰਹਿੰਦਾ ਸੀ।
ਹਾਂਜੀ। ਤੇ ਇੱਕ ਤੀਜਾ ਬੰਦਾ ਸੀ, ਉਹ ਸੀ ਪ੍ਰਵੀਨ ਕੁਮਾਰ ਭਾਰਗਵ ਉਰਫ ਸੋਨੂ ਪੁੱਤਰ ਅਮਰਚੰਦ ਭਾਰਗਵ, ਇਹ ਵੀ ਪਿੰਡ ਉੱਥੋਂ ਦਾ ਹੀ ਸੀ ਗੁਹਾਲੇ ਦਾ ਤੇ ਰਾਜਸਥਾਨ ਦਾ ਹੀ ਰਹਿਣ ਵਾਲੇ।
ਠੀਕ ਹੈ ਜੀ, ਠੀਕ ਹੈ।
ਇਹ ਹਾਲਬਾਦ ਜਿਹੜਾ ਰਹਿੰਦਾ ਸੀ ਉਹ ਸਟੇ ਜਿਹੜਾ urban estate phase two Jalandhar,
ਅੱਛਾ, ਦੋ ਜਲੰਧਰ 'ਚ ਰਹਿੰਦੇ ਸੀ, ਇੱਕ ਮੋਗੇ।
ਇੱਕ ਮੋਗੇ ਰਹਿੰਦਾ ਸੀ।
ਇਹ ਫਿਰ ਆ ਕੇ ਤਿੰਨੋਂ ਹੀ ਇੱਥੇ ਰਹਿਣ ਲੱਗੇ ਸਹਿਣੇ।
ਇਹ ਦੋ ਜਣੇ ਰਹਿਣ ਲੱਗੇ ਇੱਥੇ।
ਠੀਕ ਹੈ ਜੀ।
ਉਹ ਜਿਹੜਾ ਇੱਕ ਤਾਂ ਸ਼ਾਸਤਰੀ ਸੀ ਉਹ, ਇੱਕ ਉਹਦੇ ਨਾਲ ਦਾ, ਦੋ ਬੰਦਿਆਂ ਨੇ ਇੱਥੇ ਆ ਕੇ ਡੇਰਾ ਲਾ ਲਿਆ ਛਹਿਣੇ ਦੇ ਵਿੱਚ।
ਅੱਛਾ ਜੀ।
ਇਹ ਮਤਲਬ ਹੁਣ ਆਮ ਬੰਦਾ ਜਿਵੇਂ ਪਹੁੰਚ ਕਿਵੇਂ ਜਾਂਦਾ, ਉਹਦਾ ਉਹਨੇ ਦੱਸਿਆ ਵੀ ਮੇਰਾ ਜਿਹੜਾ ਸਾਲਾ ਹੈ ਉਹਦੇ ਤਿੰਨ ਚਾਰ ਸਾਲ ਵਿਆਹ ਨੂੰ ਹੋ ਗਏ ਸੀ, ਪਰ ਉਹਦੇ ਔਲਾਦ ਨਹੀਂ ਸੀ ਹੋਈ।
ਹਾਂ, ਓਕੇ।
ਉਹਨੂੰ ਕਿਸੇ ਨੇ ਦੱਸ ਪਾਤੀ। ਅਸਲ ਕੀ ਹੈ ਨਾ, ਕਹਿੰਦੇ ਪੀਰਾਂ ਨੂੰ ਮੁਰੀਦ ਉਡਾਉਂਦੇ ਨੇ, ਜਾਂ ਕਹਿੰਦੇ ਹੁੰਦਾ ਵੀ ਜਿਹੜਾ ਮੁਰਦਾ ਹੈ ਉਹ ਆਪ ਨਹੀਂ ਜਾਂਦਾ, ਉਹਨੂੰ ਕੰਨ ਹੀ ਚੱਕ ਕੇ ਸਿਵਿਆਂ ਤੱਕ ਛੱਡ ਕੇ ਆਉਂਦੇ ਨੇ।
ਲੈ ਕੇ ਆਉਂਦੇ ਨੇ, ਬਿਲਕੁਲ।
ਜਿਹੜੇ ਇਹਨਾਂ ਦੇ ਪ੍ਰਚਾਰਕ ਨੇ ਉਹ ਮੂੰਹੋਂ ਮੂੰਹੋਂ ਪ੍ਰਚਾਰ ਕਰਦੇ ਨੇ ਵੀ ਇਹਦੇ ਕੋਲ ਤਾਂ,
ਬਾਈ ਜੀ ਦੀਆਂ ਗੱਲਾਂ ਬੜੀਆਂ ਵਧੀਆ ਨੇ, ਨੋਟ ਕਰਨ ਵਾਲੀਆਂ ਨੇ ਬਾਈ ਜੀ, ਇਹ ਜ਼ਰੂਰ ਸੁਣਿਓ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਅੱਛਾ ਜੀ।
ਤੇ ਉਹ ਮਤਲਬ ਉਹਨਾਂ ਨੇ ਪ੍ਰਚਾਰ ਅੱਗੇ ਦੀ ਅੱਗੇ ਮੂੰਹੋਂ ਮੂੰਹ ਸੁਣਦਾ ਵੀ ਫਲਾਨਾ ਬੰਦਾ ਮਤਲਬ ਉਹ ਮਤਲਬ ਪਾਰ ਉਤਾਰੇ ਕਰ ਦਿੰਦਾ।
ਪਾਰ ਉਤਾਰੇ ਕਰਦਾ। ਹਾਂ।
ਉਹ ਉਹਦੇ ਕੋਲੇ ਆਏ ਤਾਂ ਇਸ ਗੱਲ ਲਈ ਵੀ ਇਹਦੇ ਔਲਾਦ ਹੋ ਜੇ, ਵੀ ਬੱਚੇ ਲਈ ਆਏ।
ਹੂੰ।
ਜਦੋਂ ਉਹ ਕਹਿੰਦਾ ਵੀ ਉਹਦੇ ਸਾਲੇ ਦੇ ਜਾਣ ਕਰਕੇ ਉਹਦਾ ਆਉਣ ਜਾਣ ਸੀ ਜਿਹੜਾ ਖੁਸ਼ਵਿੰਦਰ ਦੇ ਘਰੇ ਵੀ ਹੋ ਗਿਆ, ਇਹਨਾਂ ਜੋਤਸ਼ੀਆਂ ਦਾ, ਤਾਂ ਸ਼ਾਸਤਰੀ ਹੋਰਾਂ ਦਾ ਜਿਹੜੇ ਠੱਗ ਸੀ।
ਸ਼ਾਸਤਰੀ ਦਾ। ਹਾਂ, ਅੱਛਾ ਅੱਛਾ ਜੀ। ਹਾਂਜੀ।
ਅਸਲ ਦੇ ਵਿੱਚ ਸਾਰੇ ਤਾਂਤਰਿਕ ਨੂੰ ਆਪਾਂ ਇਹ ਇੱਕੋ ਰੱਸੇ ਨਹੀਂ ਦਬਲ ਸਕਦੇ, ਠੀਕ ਹੈ।
ਹੂੰ ਹੂੰ ਹੂੰ।
ਮਤਲਬ ਇਹ ਜਿਹੜੇ ਸ਼ਾਸਤਰੀ ਇਹਦੀ ਗੱਲ ਕਰਦੇ ਉਹ ਸ਼ਾਸਤਰੀ ਤਾਂ ਚਲੋ ਮਤਲਬ ਸੰਸਕ੍ਰਿਤ ਪੜ੍ਹਾਉਣ ਵਾਲੇ ਨੇ ਜਿਹੜੇ ਉਹ ਸ਼ਾਸਤਰੀ, ਉਹ ਨਾਂ ਆਪਦਾ ਕੋਈ ਮਰਜ਼ੀ।
ਹਾਂ, ਪਰ ਇਹਨਾਂ ਦੇ ਇਹਨਾਂ ਦੇ ਪਿੱਛੇ ਸ਼ਾਸਤਰੀ ਲਾਇਆ ਨਾ ਇਹਨਾਂ ਨੇ।
ਹਾਂ, ਇਹਨਾਂ ਪਿੱਛੇ ਸ਼ਾਸਤਰੀ ਲਾਇਆ, ਉਹ ਤਾਂ ਵੈਸੇ ਤਾਂ ਸ਼ਾਸਤਰੀ ਟੀਚਰ ਹੁੰਦੇ ਨੇ, ਠੀਕ ਹੈ, ਉਹਨਾਂ ਦਾ ਸਾਰਿਆਂ ਦਾ ਕੰਮ ਤਾਂ ਇਹ ਨਹੀਂ ਹੁੰਦਾ ਵੀ ਕੋਈ ਠੱਗੀਆਂ ਮਾਰਦੇ ਨੇ, ਠੀਕ ਹੈ।
ਹੂੰ। ਟੀਚਰ ਹੁੰਦੇ ਨੇ। ਹੂੰ ਹੂੰ ਸਹੀ ਹੈ।
ਚਲੋ ਉਹਨਾਂ ਦਾ ਮਤਲਬ ਆਉਣ ਜਾਣ ਸੀ ਜਿਹੜਾ ਖੁਸ਼ਵਿੰਦਰ ਦੇ ਘਰੇ ਹੋ ਗਿਆ। ਇਹ ਖੁਸ਼ਵਿੰਦਰ ਦੇ ਦੱਸਣ ਅਨੁਸਾਰ ਕਹਿੰਦੇ ਵੀ ਉਹਨਾਂ ਨੇ ਦੱਸਿਆ ਵੀ ਦੇਖੋ ਤੰਗੀਆਂ ਤੋਸ਼ੀਆਂ ਦੇ ਦੌਰ ਦੇ ਵਿੱਚ ਹਰ ਬੰਦਾ ਇਹ ਉਮੀਦ ਕਰਦਾ ਕੋਈ ਇਹੋ ਜਿਹੀ ਕਰਾਮਾਤ ਹੋਵੇ ਤੇ ਰਾਤੋਂ ਰਾਤ ਮੈਂ ਅਮੀਰ ਬਣ ਜਾ।
ਹੂੰ। ਹੂੰ। ਠੀਕ ਹੈ।
ਉਹ ਘਰੇ ਜਦੋਂ ਜਾਣ ਆਉਣ ਹੋਇਆ, ਹੁਣ ਉਹਨਾਂ ਨੇ ਜਿਹੜੇ ਸ਼ਾਸਤਰੀ ਹੋਰੇ ਸੀ, ਸ਼ੁਭਮ ਸ਼ਿਵਮ ਸ਼ਾਸਤਰੀ ਹੋਰੇ, ਉਹਨਾਂ ਨੇ ਕਿਹਾ ਵੀ ਸਾਨੂੰ ਜਾਣੀ ਐਸਾ ਮਤਲਬ ਅੰਦਰੋਂ ਜਿਵੇਂ ਕਹੀਏ ਰੱਬੀ ਚਾਨਣ ਹੋ ਗਿਆ ਵੀ ਤੁਹਾਡੇ ਵਿਹੜੇ ਦੇ ਵਿੱਚ ਸੋਨੇ ਵਾਲੀ ਗਾਗਰ ਦੱਬੀ ਹੋਈ ਆ।
ਚਾਨਣ ਹੋ ਗਿਆ। ਹਾਂ। ਠੀਕ ਹੈ।
ਜਿਹੜੀ ਪੁਰਾਣੇ ਲੋਕ ਨੇ ਨਾ, ਹੁਣ ਨਵੇਂ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਗਾਗਰ ਕਿਹਨੂੰ ਕਹਿੰਦੇ, ਵੱਡੀ ਮਤਲਬ ਜਿਵੇਂ ਆਪਾਂ ਉਹਨੂੰ ਟੋਕਣੀ ਕਹਿ ਦਿੰਦੇ ਸੀ ਲੋਕ, ਇਸ ਤਰ੍ਹਾਂ ਦੀ ਗਾਗਰ ਹੁੰਦੀ ਸੀ ਵੀ ਉਹ ਕਹਿੰਦੇ ਮਤਲਬ ਪਿੱਤਲ ਦੀ ਹੁੰਦੀ। ਉਹ ਕਹਿੰਦੇ ਵੀ ਪੁਰਾਣੇ ਮਤਲਬ ਜ਼ਮਾਨੇ 'ਚ ਤੁਹਾਡੇ ਜਿਹੜਾ ਵਿਹੜਾ ਉਹਦੇ ਵਿੱਚ ਗਾਗਰ ਦੱਬੀ ਹੋਈ ਹੈ, ਸਾਨੂੰ ਇਸ ਗੱਲ ਦਾ ਇਲਮ ਹੋ ਗਿਆ, ਸਾਨੂੰ ਜਾਣ ਸਾਨੂੰ ਜਾਣਕਾਰੀ ਹੋ ਗਈ।
ਹਾਂ।
ਹੁਣ ਜਿਹਦੇ ਘਰੇ ਸਿਉਣਾ ਦੱਬਿਆ ਹੋਵੇ, ਬੰਦਾ ਵਿਚਾਰਾ ਭੁੱਖ ਨਾਲ ਮੇਰੇ ਵਾਂਗੂ ਭੁੱਖ ਨਾਲ ਨਾ ਘੁਲਦਾ ਹੋਵੇ, ਤੇ ਫਿਰ ਬੰਦੇ ਨੂੰ ਲੱਗਦਾ ਵੀ ਯਾਰ ਜੇ ਕਢਾ ਲਿਆ ਜਾਵੇ।
ਉਹ ਉਹ ਤਾਂ ਸਾਰੇ ਬੱਲਬ ਜਗ ਪਏ ਹੋਣਗੇ।
ਹਾਂ, ਉਦੋਂ ਤਾਂ ਐਂ ਲੱਗਿਆ ਵੀ ਯਾਰ ਕਿਸੇ ਵੀ ਤਰੀਕੇ ਕਢਾ ਲਿਆ ਜਾਵੇ। ਉਹ ਕਹਿੰਦੇ ਵੀ ਇਹਦੇ ਲਈ ਸਾਨੂੰ ਪਾਠ ਪੂਜਾ ਕਰਨੀ ਪਊ।
ਹੂੰ। ਹੂੰ।
ਰਾਤ ਨੂੰ ਜਾ ਕੇ ਪੰਡਤ ਜੀ ਹੋਰਾਂ ਨੇ ਡੇਰਾ ਲਾ ਲਿਆ ਉਹਨਾਂ ਨੇ ਉਹਦੇ ਘਰੇ।
ਅੱਛਾ। ਠੀਕ ਹੈ।
ਪਰਿਵਾਰ ਹੁਣ ਵਿਚਾਰਾ ਕਿੰਨਾ ਕੁ ਸਮਾਂ ਜਾਗਦਾ ਰਹਿ ਸਕਦਾ ਸੀ।
ਹੂੰ।
ਉਹਨਾਂ ਨੇ ਪੂਜਾ ਪਾਠ ਕੀਤਾ, ਟੋਆ ਪੱਟ ਲਿਆ। ਉਹਦੇ ਖੁਸ਼ਵਿੰਦਰ ਦੇ ਦੱਸਣ ਅਨੁਸਾਰ ਕਹਿੰਦਾ ਵੀ ਸਾਨੂੰ ਟੋਆ ਪੱਟ ਕੇ ਉਹਨਾਂ ਨੇ ਬਕਾਇਦਾ ਇੱਕ ਗਾਗਰ ਦਿਖਾਈ ਵੀ ਉਹ ਕਹਿੰਦੇ ਸਾਨੂੰ ਦਿਖੀ।
ਅੱਛਾ ਜੀ।
ਹੁਣ ਕਿਵੇਂ ਦਿਖੀ ਇਹਦੇ ਬਾਰੇ ਤਾਂ ਉਹੀ ਜਾਣਦਾ।
ਓਕੇ।
ਉਹ ਕਹਿੰਦਾ ਗਾਗਰ ਦੇ ਵਿੱਚ ਕੋਈ ਚਮਕਦੀ ਚੀਜ਼ ਵੀ ਸੀ। ਜਿਵੇਂ ਕਹਿੰਦਾ ਇੱਕ ਅੰਗਰੇਜ਼ੀ ਦੀ ਕਹਾਵਤ ਆਉਂਦੀ ਤਾਂ ਮੈਨੂੰ ਘੱਟ ਹੈ, ਕਹਿੰਦਾ all that glitter is not gold, ਵੀ ਹਰ ਇੱਕ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ।
ਹੂੰ। ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਹੂੰ।
ਹੁਣ ਕੀ ਉਹਨਾਂ ਨੇ ਤੌਰ ਤਰੀਕਾ ਅਪਣਾਇਆ ਇਹਦੇ ਬਾਰੇ ਤਾਂ ਉਹ ਜ਼ਿਆਦਾ ਜਾਣਦੇ ਹੋਣਗੇ, ਜਾਂ ਜਿਹੜੇ ਵਿਗਿਆਨ ਬਾਰੇ ਜ਼ਿਆਦਾ ਜਾਣਦੇ ਆ ਉਹ ਇਹਦੇ ਬਾਰੇ ਦੱਸ ਸਕਦੇ ਨੇ।
ਹੂੰ। ਬਿਲਕੁਲ।
ਵੀ ਉਹ ਕਹਿੰਦੇ ਵੀ ਮੈਨੂੰ ਇਹ ਦਿਖਾਇਆ ਜਿਹਦੇ ਕਰਕੇ ਸਾਨੂੰ ਭਰੋਸਾ ਹੋ ਗਿਆ ਵੀ ਗੱਲ ਤਾਂ ਬਣ ਗਈ, ਵੀ ਸੋਨਾ ਤਾਂ ਪਿਆ।
ਵੀ ਸੋਨਾ ਤਾਂ ਪਿਆ। ਹੂੰ।
ਉਹਨਾਂ ਨੇ ਆਪਦਾ ਪਾਠ ਪੂਜਾ ਸ਼ੁਰੂ ਕਰਤਾ, ਦੇ ਧੂਪ ਬੱਤੀ ਚੱਲਦਾ ਰਿਹਾ। ਅਖੀਰ ਉਹ ਕਹਿੰਦੇ ਵੀ ਆਹ ਦੇਖ ਲਿਆ ਤੁਹਾਡੇ ਸਾਹਮਣੇ, ਹੁਣ ਅਸੀਂ ਇਹ ਕੱਢ ਕੇ ਦੇ ਦਿਆਂਗੇ, ਤੁਸੀਂ ਐਂ ਕਰੋ ਜਿਹੜਾ ਸੋਨਾ ਤੁਹਾਡੇ ਘਰ ਦੇ ਵਿੱਚ ਪਿਆ ਉਹ ਲਿਆਓ, ਆਪਾਂ ਇੱਥੇ ਉਹਦੇ ਨਾਲ ਵੀ ਪੂਜਾ ਕਰਨੀ ਹੈ।
ਉਹ ਵੀ ਲਿਆਓ। ਹਾਂ, ਅੱਛਾ।
ਉਹ ਵਿਚਾਰਾ ਜਿਹੜਾ ਆਮ ਬੰਦੇ ਕੋਲੇ ਤਾਂ ਇੰਨਾ ਵੀ ਨਹੀਂ ਹੁੰਦਾ, ਚਲੋ ਵਿਚਾਰੇ ਮਿਹਨਤਕਸ਼ ਪਰਿਵਾਰ ਹੈ, ਕਿਸੇ ਵਿਆਹ ਵੂਹ 'ਚ ਪਾਇਆ ਹੋਣਾ, ਤਿੰਨ ਚਾਰ ਤੋਲੇ ਸੋਨਾ ਪਿਆ ਸੀ।
ਹੂੰ। ਹੂੰ।
ਉਹਨਾਂ ਨੇ ਜਿਹੜਾ ਸੋਨਾ ਸੀ ਉਹ ਲਿਆ ਕੇ ਉਹ ਵੀ ਪੰਡਤ ਜੀ ਹੋਰਾਂ ਦੇ ਹੱਥ 'ਤੇ ਧਰਤਾ।
ਠੀਕ ਹੈ।
ਉਹਨਾਂ ਨੇ ਉਹਦੀ ਵੀ ਸ਼ੁਰੂ ਕਰਤੀ ਪੂਜਾ ਪਾਠ ਵੀ ਕਰਦੇ ਰਹੇ।
ਠੀਕ ਹੈ।
ਅਖੀਰ ਉਹ ਪਰਿਵਾਰ ਨੂੰ ਕਹਿੰਦੇ ਵੀ ਤੁਸੀਂ ਸੌਂ ਸਕਦੇ ਹੋ, ਅਸੀਂ ਤਾਂ ਪੂਜਾ ਲੰਬੀ ਚੱਲੂ।
ਠੀਕ ਹੈ ਜੀ।
ਤੇ ਉਹ ਕਹਿੰਦੇ ਵੀ ਉਹ ਸੌਂ ਗਏ। ਸੌਣ ਤੋਂ ਬਾਅਦ ਉਹਨਾਂ ਨੇ ਕਿਹਾ, ਕਹਿੰਦੇ ਵੀ ਆਹ ਜਿਹੜਾ ਸੋਨਾ ਹੈ, ਮਤਲਬ ਜਿਹੜਾ ਆਹ ਪਿਆ, ਉਹਨਾਂ ਨੇ ਕਿਸੇ ਕੱਪੜੇ 'ਚ ਲਪੇਟਿਆ ਤੇ ਕਹਿੰਦੇ ਵੀ ਆ ਜਿੱਥੇ ਧਰ ਕੇ ਆਉਣਾ ਦੱਸ ਦਿਓ ਸਾਨੂੰ।
ਹੂੰ।
ਉਹਨਾਂ ਨੇ ਦੱਸਤਾ ਵੀ ਅਲਮਾਰੀ ਦੇ ਵਿੱਚ ਧਰਨਾ ਸੀ ਤਾਂ। ਉਹ ਕਹਿੰਦੇ ਅਸੀਂ ਆਪੇ ਹੀ ਧਰ ਦਿਆਂਗੇ।
ਅੱਛਾ ਜੀ।
ਉਹਨਾਂ ਨੇ ਫੜਾਤਾ, ਅਲਮਾਰੀ ਦੇ ਵਿੱਚ ਧਰਤਾ ਤੇ ਮਤਲਬ ਰਾਤ ਤੱਕ ਕੰਮ ਚੱਲਦਾ ਰਿਹਾ ਇਹ। ਉਦੋਂ ਬਾਅਦ ਕਹਿੰਦੇ ਵੀ ਇਹ ਅਜੇ ਤੁਸੀਂ ਖੋਲ੍ਹਣਾ ਨਹੀਂ ਇਹ,
ਸਾਨੂੰ ਆਪਦਾ ਕੰਮ ਸੈੱਟ ਕਰ ਲੈਣ ਦਿਓ।
ਹਾਂ ਵੀ ਸਾਨੂੰ ਸੈੱਟ, ਜਿਵੇਂ ਅਗਲਾ ਕਹਿੰਦਾ ਸਾਨੂੰ ਨਿਕਲ ਜਾਣ ਦਿਓ, ਕਿਤੇ ਲੋਕ ਪਹਿਲਾਂ ਹੀ ਫੜ ਲੈਣ। ਕਹਿੰਦੇ ਵੀ ਇਹ ਖੋਲ੍ਹਣਾ ਨਹੀਂ। ਉਹ ਕਹਿੰਦੇ ਜਦੋਂ ਉਦੋਂ ਬਾਅਦ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਐ ਸੀ ਵੀ ਸੋਨੇ ਦਾ ਭੰਡਾਰ ਹੈ ਜਿਹੜਾ ਆਪਣੇ ਘਰੇ ਤਾਂ ਆਈ ਗਿਆ, ਇੱਥੋਂ ਇਹ ਕੱਢ ਕੇ ਉੱਥੇ ਰੱਖ ਗਏ।
ਹਾਂ ਵੀ ਆਪਾਂ ਤਾਂ ਠੀਕ ਹੈ।
ਠੀਕ ਹੈ, ਉਹ ਮਤਲਬ ਕਿਵੇਂ ਲੋਕ ਅੰਧ ਵਿਸ਼ਵਾਸ ਆ ਜਾਂਦੇ ਨੇ।
ਹੂੰ
ਤੇ ਉਹਨਾਂ ਨੇ ਆਪਦੇ ਘਰ ਦੀਆਂ ਇੱਕ ਤਰ੍ਹਾਂ ਆਪਾਂ ਕਹਿ ਦਈਏ ਅਲਮਾਰੀ ਦੀਆਂ ਚਾਬੀਆਂ ਉਹਨਾਂ ਨੂੰ ਫੜਾਤੀਆਂ ਤੇ ਭਰੋਸਾ ਸੀ ਬੱਝਿਆ ਹੋਇਆ। ਇਹ ਤਾਂ ਵਿਸ਼ਵਾਸਘਾਤ ਜਿਵੇਂ ਆਪਾਂ ਕਹਿੰਦੇ ਉਸ ਟਾਈਪ ਦਾ ਮਾਮਲਾ, ਇਕੱਲੀ ਠੱਗੀ ਨਹੀਂ, ਉਹਨਾਂ ਨੂੰ ਭਰੋਸੇ 'ਚ ਲੈ ਕੇ ਕੀਤਾ ਗਿਆ ਕੰਮ।
ਸਹੀ ਹੈ।
ਕੀ ਤੁਸੀਂ ਕਹਿਣਾ ਚਾਹ ਰਹੇ ਸੀ?
ਮੈਂ ਮੈਂ ਇਹੀ ਕਹਿਣਾ ਚਾਹ ਰਿਹਾ ਕਿ ਕਿੰਨੇ ਲੋਕ ਮਤਲਬ ਕਿ ਅੰਧ ਵਿਸ਼ਵਾਸ ਦੇ ਵਿੱਚ ਪੈ ਜਾਂਦੇ ਨੇ। ਅਜਨਬੀ ਬੰਦਿਆਂ ਨੂੰ ਤੁਸੀਂ ਘਰੇ ਬੁਲਾ ਰਹੇ ਹੋ, ਰਾਤ ਨੂੰ ਉਹ ਤੁਹਾਡੇ ਘਰੇ ਬੈਠੇ ਨੇ, ਠੀਕ ਹੈ, ਸਾਰੀ ਰਾਤ ਤੁਹਾਡੇ ਘਰੇ, ਉਹ ਕਹਿੰਦੇ ਅਸੀਂ ਇੱਥੇ ਤੰਤਰ ਮੰਤਰ ਕਰ ਰਹੇ ਹਾਂ, ਹੋਰ ਉਹ ਉਹ ਕੁਝ ਵੀ ਕਰ ਸਕਦੇ ਨੇ, ਕਿਉਂਕਿ ਘਰੇ ਘਰੇ ਔਰਤਾਂ ਵੀ ਹੁੰਦੀਆਂ ਨੇ।
ਕੁਝ ਵੀ ਕਰ ਸਕਦੇ।
ਮਤਲਬ ਕਿ ਕਿੰਨਾ ਬੰਦਿਆਂ ਦੇ ਦਿਮਾਗ ਤੇ ਪੜਦਾ ਪੈ ਜਾਂਦਾ, ਮੈਂ ਹੈਰਾਨ ਹਾਂ ਇਹ ਗੱਲ ਤੋਂ।
ਉਹ ਜਿਹੜਾ ਅੰਧ ਵਿਸ਼ਵਾਸ ਹੈ ਨਾ, ਉਹ ਅੰਧ ਵਿਸ਼ਵਾਸ ਇਸੇ ਚੀਜ਼ ਦਾ ਹੀ ਨਾਂ ਹੈ। ਅੰਧ ਵਿਸ਼ਵਾਸ ਦਾ ਕਿ ਵੀ ਅੱਖਾਂ ਮੀਚ ਕੇ ਕਿਸੇ ਤੇ ਯਕੀਨ ਕਰ ਲੈਣਾ।
ਹੂੰ ਹੂੰ ਹੂੰ
ਅੱਖਾਂ ਭਾਵੇਂ ਉਹਨਾਂ ਦੀਆਂ ਖੁੱਲੀਆਂ ਸੀ, ਪਰ ਐ ਮੰਨ ਲਓ ਅੱਖਾਂ ਉਹਨਾਂ ਦੇ ਜਿਹੜਾ ਅਗਿਆਨਤਾ ਦਾ ਹੰਧੇਰਾ ਕਹਿ ਦਈਏ ਆਪਾਂ, ਚਾਨਣ ਜਿਵੇਂ ਕਹਿੰਦੇ ਨਾ ਵੀ ਇੱਕ ਤੀਜਾ ਨੇਤਰ ਹੁੰਦਾ, ਉਹ ਵਿੱਦਿਆ ਨੂੰ ਤੀਜਾ ਨੇਤਰ ਕਿਹਾ ਜਾਂਦਾ।
ਹੂੰ ਹੂੰ
ਅਸੀਂ ਕਿਤਾਬੀ ਪੜ੍ਹਾਈ ਤਾਂ ਲੋਕ ਪੜ੍ਹਦੇ ਹਾਂ, ਆਪਾਂ ਨੂੰ ਸਕੂਲਾਂ 'ਚ ਵੀ ਪੜ੍ਹਾਈ ਜਾਂਦੀ ਹੈ, ਠੀਕ ਹੈ, ਉਹ ਕਿਤਾਬੀ ਪੜ੍ਹਾਈ ਦੇ ਨਾਲ ਆਪਣਾ ਤੀਜਾ ਨੇਤਰ ਹੈ ਜਿਹੜਾ ਉਹ ਖੁੱਲ੍ਹਦਾ ਨਹੀਂ, ਗਿਆਨ ਵਾਲਾ ਨੇਤਰ।
ਬਿਲਕੁਲ
ਹੁਣ ਜਿਹੜੇ ਬੰਦੇ ਨੂੰ ਗਿਆਨ ਹੋ ਗਿਆ ਉਹ ਤਾਂ ਇਹਨਾਂ ਦੇ ਗੱਲ ਵਿੱਚ ਆਉਂਦਾ ਨਹੀਂ ਹੈ, ਠੀਕ ਹੈ।
ਬਿਲਕੁਲ ਸਹੀ ਗੱਲ ਆ। ਹੂੰ ਸਹੀ ਗੱਲ ਆ।
ਤੇ ਉਹਨਾਂ ਨੇ ਮਤਲਬ ਉਹ ਕਹਿੰਦੇ ਉਦੋਂ ਬਾਅਦ ਦੇ ਵਿੱਚ ਉਹਦੇ ਜਿਹੜੀ ਘਰ ਵਾਲੀ ਹੈ ਉਹਨੇ ਰਿਸ਼ਤੇਦਾਰੀ 'ਚ ਕਿਤੇ ਵਿਆਹ ਜਾਣਾ ਸੀ, ਕਈ ਦਿਨਾਂ ਬਾਅਦ ਉਹਨਾਂ ਦੇ ਪੂਜਾ ਪਾਠ ਕਰਨ ਤੋਂ ਬਾਅਦ ਉਹਨਾਂ ਨੇ ਤਾਂ ਆਪਦੇ ਮਨ 'ਚ ਸੋਚਿਆ ਹੋਣਾ ਵੀ ਅੱਜ ਗਹਿਣੇ ਨੇ ਜਿਹੜੇ ਜਿੰਨੇ ਕੁ ਆਪਣੇ ਪਏ ਸੀ ਉਹਦਾ ਵੀ ਅੱਜ ਤਾਂ ਪੂਰਾ ਹੀ ਹਾਰ ਸ਼ਿੰਗਾਰ ਕਰਕੇ ਜਾਣਾ ਚਾਹੀਦਾ, ਕਿਉਂ ਆਪਾਂ ਤਾਂ ਮਾਲਾ ਮਾਲ ਹੋ ਗਏ, ਹਾਂ ਵੀ ਰਾਣੀ ਹਾਰ ਨਿਕਲੇ ਹੋਣਗੇ।
ਹਾਂ ਵੀ ਰਾਣੀ ਹਾਰ ਨਿਕਲੇ ਹੋਣੇ ਉਦੋਂ। ਹੂੰ
ਉਹ ਵਿਚਾਰਾ ਐਂ ਦੇਖਿਆ ਉਹਨਾਂ ਦਾ ਪੰਜਾਹ ਪਚਵੰਜਾ ਹਜ਼ਾਰ ਰੁਪਈਆ ਸੀ ਵਿੱਚ ਹੀ ਉਹ, ਤੇ ਵਿੱਚ ਹੀ ਜਿਹੜਾ ਉਹਨਾਂ ਦਾ ਸੋਨਾ ਸੀ ਉਹ ਸਾਰਾ ਲੈ ਕੇ ਉਹ ਛੂ ਮੰਤਰ ਹੋ ਗਏ। ਜਦੋਂ ਉਹਨੂੰ ਉਹਨਾਂ ਨੂੰ ਪਤਾ ਲੱਗਿਆ ਉਦੋਂ ਨੂੰ ਪੰਡਿਤ ਜੀ ਹੋਰੇ ਤਾਂ ਜਿਹੜੇ ਸ਼ਾਸਤਰੀ ਜੀ ਹੋਰੇ ਤਾਂ ਰਫੂ ਚੱਕਰ ਹੋ ਗਏ।
ਨਹੀਂ, ਉਹ ਉਹ ਸਵੇਰੇ ਹੀ ਭੱਜ ਗਏ ਉੱਥੋਂ ਜਾਂ ਇੱਕ ਦੋ ਦਿਨ ਉੱਥੇ ਰਹੇ?
ਉਹਨਾਂ ਨੂੰ ਤਾਂ ਜੇ ਉੱਥੇ ਰਹੇ ਵੀ ਹੋਣਗੇ ਬਾਬਾ ਜੀ, ਉਹਨਾਂ ਨੇ ਕਿਹੜਾ ਵਿਚਾਰਿਆਂ ਨੇ ਦੇਖਿਆ, ਉਹਨਾਂ ਦਾ ਸ਼ੱਕ ਹੀ ਨਹੀਂ ਸੀ। ਉਹਨਾਂ ਨੂੰ ਤਾਂ ਆਪਣੇ ਤਾਂ ਘਰੇ ਪਿਆ, ਉਹ ਤਾਂ ਆਸਾਨੀ ਨਾਲ ਚਲੇ ਗਏ ਨਾ।
ਹੂੰ ਹੂੰ ਵੀ ਆਪਣਾ ਤਾਂ ਕੰਮ ਹੋ ਗਿਆ।
ਹਾਂ, ਉਦੋਂ ਬਾਅਦ ਚ ਉਹਨਾਂ ਨੇ ਫੇਰ ਪੁਲਿਸ ਨੂੰ ਇਹਦੀ ਇਤਲਾਹ ਦਿੱਤੀ ਥਾਣਾ ਸ਼ਹਿਣਾ ਦੇ ਵਿੱਚ।
ਅੱਛਾ, ਨੌਵੇਂ ਮਹੀਨੇ ਦੀ ਗੱਲ।
ਅਠਾਰਾਂ ਨੌ ਦੋ ਹਜ਼ਾਰ ਪੱਚੀ ਨੂੰ ਉਹਨਾਂ ਨੇ ਖੁਸ਼ਵਿੰਦਰ ਨੇ ਇਤਲਾਹ ਦਿੱਤੀ, ਫਿਰ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਪਰਚਾ ਦਰਜ ਕਰਨ ਵੇਲੇ ਤੱਕ ਉਹਨਾਂ ਨੂੰ ਉਹਦੇ ਬਾਰੇ ਐਡਰੈਸ ਪਤਾ ਕੋਈ ਨਹੀਂ ਸੀ ਪਤਾ।
ਠੀਕ ਹੈ,
ਇਹ ਦੇਖੋ ਆਪਣੇ ਬਲਜੀਤ ਸਿੰਘ ਜਿਹੜੇ ਸੀ ਆਈ ਏ ਦੇ ਇੰਚਾਰਜ ਹੈ, ਉਹਨਾਂ ਨੂੰ ਇਹ ਮੰਨਿਆ ਜਾਂਦਾ ਵੀ ਸ਼ੇਰ ਦੇ ਜਵਾੜੇ 'ਚੋਂ ਮਾਸ ਖਿੱਚਦੇ ਹੁੰਦੇ ਨੇ।
ਖਿੱਚਦੇ ਆ, ਸਹੀ ਹੈ।
ਦੇਖੋ ਅੰਨੇ ਦੇ ਇੱਥੇ ਉਹਨਾਂ ਨਾਲ ਤਾਂ ਘਟਨਾ ਵਾਪਰ ਗਈ, ਜਿਨ੍ਹਾਂ ਦੇ ਘਰੇ ਆਉਂਦੇ ਜਾਂਦੇ ਸੀ ਉਹਨਾਂ ਨੂੰ ਐਡਰੈਸ ਪਤਾ ਕੋਈ ਨਹੀਂ ਪਤਾ।
ਹੂੰ ਸਹੀ ਹੈ।
ਮਤਲਬ ਇਹਦਾ ਬਲਜੀਤ ਸਿੰਘ ਉਹਨਾਂ ਦੀ ਟੀਮ ਜਿਹੜੇ ਲਵਪ੍ਰੀਤ ਏਐਸਆਈ ਨੇ, ਉਹਨਾਂ ਦੀ ਟੀਮ ਦੀ ਬਦੌਲਤ ਉਹਨਾਂ ਨੇ ਐ ਮੰਨ ਲਓ ਉਹਨਾਂ ਦਾ ਇੰਨਾ ਪਿੱਛਾ ਕੀਤਾ ਵੀ ਨਤੀਜਾ ਇਹ ਨਿਕਲਿਆ ਵੀ ਉਹਨਾਂ ਦੇ ਵਿੱਚੋਂ ਦੋ ਬੰਦੇ ਨੇ ਜਿਹੜੇ ਉਹ ਫੜ ਲਿਆਂਦੇ।
ਹੂੰ ਹਨੇਰੇ 'ਚ ਹੱਥ ਮਾਰਨ ਵਾਲੀ ਗੱਲ ਹੋ ਗਈ ਜਦੋਂ ਆਪਾਂ ਨੂੰ ਪਤਾ ਹੀ ਨਹੀਂ,
ਹਾਂ ਹਨੇਰੇ, ਹਾਂ ਮਤਲਬ ਕਿਸੇ ਜਦੋਂ ਜਿਹਦੇ ਨਾਲ ਠੱਗੀ ਵੱਜ ਗਈ ਉਹਨੂੰ ਵੀ ਨਹੀਂ ਪਤਾ।
ਉਹਨੂੰ ਹੀ ਪਤਾ ਵੀ ਹੈ ਕੌਣ ਆ, ਕਿੱਥੋਂ ਦੇ ਆ।
ਜਿਹੜੀ ਪੁਲਿਸ ਵੱਲੋਂ, ਪੁਲਿਸ ਦੀ ਇਹ ਬਹੁਤ ਵਧੀਆ ਪ੍ਰਾਪਤੀ ਰਹੀ ਬਲਜੀਤ ਸਿੰਘ ਹੋਰਾਂ ਦੀ, ਜਿਨ੍ਹਾਂ ਨੇ ਇਹਨੂੰ ਮਤਲਬ ਉਹਨਾਂ ਨੇ ਲਿਖਿਆ ਵੀ ਤਕਨੀਕੀ ਇੱਕ ਤਾਂ ਜਿਹੜੀ ਆਧੁਨਿਕ ਕਹਿ ਦਈਏ ਆਪਾਂ, ਉਹ ਵਰਤੋਂ ਕਰਕੇ ਵੀ ਜਿਵੇਂ ਦੇਖਿਆ ਜਾਂਦਾ ਵੀ ਉਸ ਵੇਲੇ ਤੱਕ ਜਿਵੇਂ ਮੋਬਾਈਲ ਦੇ ਟਾਵਰ ਵਗੈਰਾ ਨੇ, ਹੋਰ ਨੇ, ਉਹ ਸਾਰੀਆਂ ਲੋਕੇਸ਼ਨਾਂ ਵਗੈਰਾ ਕੱਢ ਲੈਂਦੇ ਨੇ।
ਹੂੰ ਹੂੰ
ਜਿਹੜੀ ਉਹਨਾਂ ਨੇ ਆਪਦੇ ਤੌਰ ਤਰੀਕਿਆਂ ਨਾਲ ਜਿਹੜੇ ਦੋ ਦੋਸ਼ੀ ਹੈ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਉਹਨਾਂ ਨੂੰ ਅਰੈਸਟ ਕਰਕੇ ਤੇ ਉਹਨਾਂ ਦੇ ਕੋਲੋਂ ਜਿਹੜਾ ਬਰਾਮਦਗੀ ਹੈ ਉਹ ਵੀ ਜਿਹੜੀ ਬਰਾਮਦਗੀ ਹੋਈ ਹੈ ਸੱਠ ਹਜ਼ਾਰ ਰੁਪਈਆ ਕਰੰਸੀ ਨੋਟ ਹੈ ਜਿਹੜਾ ਉਹਨਾਂ ਨੂੰ ਬਰਾਮਦ ਵੀ ਹੋਇਆ।
ਬਿਲਕੁਲ। ਉਹ ਇਹ ਲੈ ਕੇ ਕਿੰਨੇ ਡੇਢ ਲੱਖ ਗਏ ਸੀ ਘਰੋਂ ਇਹਨਾਂ ਦੇ?
ਬਾਕੀ ਨਹੀਂ ਪੰਜਾਹ ਕੁ ਹਜ਼ਾਰ ਰੁਪਈਏ ਇਹਨਾਂ ਦੇ ਕੋਲੋਂ ਲੈ ਕੇ ਗਏ ਸੀ, ਉਹ ਸ਼ਾਇਦ ਪਚਵੰਜਾ ਪੰਜਾਹ ਹਜ਼ਾਰ ਰੁਪਈਆ ਸੀ, ਤਿੰਨ ਚਾਰ ਨਾ ਹਾਂ ਤਿੰਨ ਚਾਰ ਤੋਲੇ ਸੋਨਾ ਸੀ ਤੇ ਡੇਢ ਲੱਖ ਰੁਪਈਆ ਗਾਇਬ ਸੀ।
ਸੋਨਾ ਸੀ। ਠੀਕ ਹੈ ਜੀ।
ਠੀਕ ਹੈ, ਉਹਦੇ ਚੋਂ ਸੱਠ ਸੱਠ ਹਜ਼ਾਰ ਰੁਪਈਆ ਜਿਹੜਾ ਉਹ ਪੁਲਿਸ ਨੇ ਰਿਕਵਰ ਕਰ ਲਿਆ।
ਸੱਠ ਹਜ਼ਾਰ ਰੁਪਇਆ ਰਿਕਵਰ ਕਰ ਲਿਆ।
ਬਾਕੀ ਜਿਵੇਂ ਹੁਣ ਰਿਮਾਂਡ ਲਿਆ ਹੁੰਦਾ ਉਹ ਪੁੱਛਗਿੱਛ ਦੇ ਵਿੱਚ ਬਾਕੀ ਰਿਕਵਰੀ ਵੀ ਕਰ ਲੈਣਗੇ।
ਹੂੰ
ਉਹਦਾ ਮਤਲਬ ਇਹ ਹੁੰਦਾ ਨਾ ਵੀ ਇਹ ਲੋਕਾਂ ਨੇ ਜਦੋਂ ਹੁਣ ਪੜਤਾਲ ਅੱਗੇ ਵੱਧਦੀ ਹੈ ਤਾਂ ਅੱਗੇ ਟੀਮ ਹੋਰ ਵੀ ਨਿਕਲ ਆਉਂਦੀ ਹੈ, ਭਾਵੇਂ ਹਾਂ ਭਾਵੇਂ ਹਾਂ ਭਾਵੇਂ ਹੁਣ ਮਤਲਬ ਉਹਨਾਂ ਨੇ ਕਿਹਾ ਸੀ ਵੀ ਦੋ ਬੰਦੇ ਆਏ ਸੀ ਪਰ ਇੱਕ ਤੀਜਾ ਹੋਰ ਨਿਕਲਿਆ।
ਹੂੰ ਖਿੱਦਰ ਉਧਰ ਦੀ ਆ ਲੀਰਾਂ ਵਾਲੀ ਹੋਰ ਆਇਆ।
ਠੀਕ ਹੈ, ਮੈਨੂੰ ਲੱਗਦਾ ਜਿਹੜੇ ਤਰੀਕੇ ਨਾਲ ਪੜਤਾਲ ਨੂੰ ਉਹ ਜਿਵੇਂ ਦਾ ਕਹਿੰਦਾ ਜਿਹੜਾ ਗਲੋਟਾ ਹੁੰਦਾ ਵੀ ਉਹ ਗਲੋਟੇ ਦੇ ਜਦੋਂ ਤੰਦ ਉਧੇੜਨ ਲੱਗਦੀ ਹੈ ਪੁਲਿਸ ਆਪਦੀ ਆਈ ਤੇ ਆ ਜੀ, ਤੇ ਮੈਨੂੰ ਲੱਗਦਾ ਫਿਰ ਤਾਂ ਮਤਲਬ ਉਹਦਾ ਪੋਤਲੇ ਛਾਣ ਮਾਰਦੇ ਨੇ ਵੀ ਵੀ ਕਿੱਥੇ ਮਤਲਬ ਦੱਬੇ ਗਏ ਸੀ।
ਹੂੰ ਹੂੰ ਬਿਲਕੁਲ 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 ਬਿਲਕੁਲ।
ਠੀਕ ਹੈ, ਉਹ ਸਾਰਾ ਮਤਲਬ ਉਹਨਾਂ ਨੇ ਉਹ ਬਰਾਮਦ ਕਰ ਲਿਆ ਤੇ ਬਾਕੀ ਮੈਨੂੰ ਲੱਗਦਾ ਰਹਿੰਦੀ ਖੂੰਹਦੀ ਜਿਹੜੀ ਬਰਾਮਦਗੀ ਹੈ ਫੇਰ ਕਰ ਲੈਣਗੇ।
ਸੋ ਸਾਡਾ ਜੋ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਹੈ ਕਿ ਤੁਹਾਨੂੰ ਅਵੇਅਰ ਕੀਤਾ ਜਾ ਸਕੇ। ਬਾਈ ਜੀ ਨੇ ਬੜੇ ਵਿਸਥਾਰ ਦੇ ਨਾਲ ਜਿਹੜੀ ਇਹ ਘਟਨਾ ਦਾ ਖੁਲਾਸਾ ਕੀਤਾ ਤੇ ਕਈ ਗੱਲਾਂ ਹੋਰ ਵੀ ਬੜੀਆਂ ਜੋ ਦੱਸੀਆਂ ਨੇ ਤੁਹਾਨੂੰ ਕਿ ਬੰਦਾ ਕਈ ਵਾਰ ਲਾਲਚ ਦੇ ਵਿੱਚ ਆ ਕੇ ਇਹ ਵੀ ਨਹੀਂ ਦੇਖਦਾ ਕਿ ਮੈਂ ਕੀ ਕਰ ਰਿਹਾ, ਇਹ ਜੋ ਮੈਂ ਕਰ ਰਿਹਾ ਇਹ ਕਿੰਨਾ ਘਾਤਕ ਮੇਰੇ ਵਾਸਤੇ ਹੋ ਸਕਦਾ, ਮੇਰੇ ਪਰਿਵਾਰ ਵਾਸਤੇ ਹੋ ਸਕਦਾ। ਪਰ
ਬਾਬਾ ਜੀ ਇੱਕ ਗੱਲ ਮੈਂ ਹੋਰ ਵਿਚਾਲੇ ਸੀ ਜਿਹੜੀ ਰਹਿ ਗਈ ਵੀ ਇਹ ਲਵਪ੍ਰੀਤ ਜਿਹੜੇ ਇਹਦੇ ਆਈਓ ਨੇ ਕੇਸ ਦੇ, ਜਿਨ੍ਹਾਂ ਨੇ ਇਹਨੂੰ ਟਰੇਸ ਕਰਨ ਦੇ ਵਿੱਚ ਬਲਜੀਤ ਸਿੰਘ ਹੋਰਾਂ ਦੀ, ਇੰਸਪੈਕਟਰ ਬਲਜੀਤ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਜਿਨ੍ਹਾਂ ਨੇ ਇਹ ਕੰਮ ਨੂੰ ਨੇਪਰੇ ਚਾੜ੍ਹਿਆ, ਦੋਸ਼ੀਆਂ ਤੱਕ ਪਹੁੰਚੇ, ਉਹਨਾਂ ਨੂੰ ਫੜਿਆ, ਸੱਠ ਹਜ਼ਾਰ ਦੀ ਬਰਾਮਦਗੀ ਕਰਾ ਲਈ।
ਹੂੰ
ਉਹਨਾਂ ਨੇ ਦੱਸਿਆ ਵੀ ਉਹ ਉਹਨਾਂ ਨੇ ਪੁੱਛਗਿੱਛ ਦੇ ਵਿੱਚ ਦੱਸਿਆ ਵੀ ਇਹ ਪਹਿਲਾ ਕੰਮ ਨਹੀਂ ਸੀ ਉਹਨਾਂ ਦਾ, ਉਹ ਲੋਕਾਂ ਦੇ ਘਰਾਂ ਦੇ ਵੀ ਉਹ ਪਹਿਲਾਂ ਹੋਰ ਵੀ ਮਾਂਜੇ ਜਿਹਦੇ ਚ ਅੰਬਾਲੇ ਇੱਕ ਪਰਚਾ ਦਰਜ ਇਹਨਾਂ ਦੇ ਪਹਿਲਾਂ ਵੀ ਖਿਲਾਫ ਹੈਗਾ।
ਹੂੰ ਪਹਿਲਾਂ ਹੋਰ ਵੀ ਮਾਂਜੇ ਸੀ, ਪਹਿਲਾਂ ਵੀ ਹੋਇਆ।
ਠੀਕ ਹੈ, ਵੀ ਇਸ ਕਰਕੇ ਉਹਨਾਂ ਨੇ ਜਦੋਂ ਪੁਲਿਸ ਕੋਲੇ ਇਹ ਮੰਨਿਆ ਵੀ ਉਹ ਲੋਕਾਂ ਦੇ ਘਰਾਂ ਦੇ ਵਿੱਚ ਗ੍ਰਹਿਾਂ ਦੀ ਸ਼ੁੱਧੀ ਲਈ, ਜਿਵੇਂ ਅਗਲਾ ਕਹਿੰਦਾ ਵੀ ਰਿੱਧੀਆਂ ਸਿੱਧੀਆਂ ਕਰਦੇ ਸੀ ਉਹ।
ਹੂੰ
ਤੇ ਮੈਂ ਕਹਿੰਦਾ ਛੋਟੀ ਜਿਹੀ ਇੱਕ ਹੋਰ ਉਦਾਹਰਨ ਦੇਣੀ ਚਾਹੁੰਦਾ, ਸਮਾਂ ਤਾਂ ਸਾਡਾ ਲੰਬਾ ਹੋ ਰਿਹਾ ਪਰ ਫਿਰ ਵੀ ਆਪਣੇ ਮਤਲਬ ਹੰਡਿਆਏ ਦੇ ਹੀ ਰਹਿਣ ਵਾਲੇ ਸੁਖਪਾਲ ਸਿੰਘ ਸੁੱਖੂ ਦੇ ਤੌਰ 'ਤੇ ਮਸ਼ਹੂਰ ਸੀ ਤੇ ਉਹ ਆਪਣੇ ਮਾਸਟਰ ਦੇਵਰਾਜ ਬੱਟਾ ਕਹਿੰਦੇ ਹੁੰਦੇ ਸੀ ਤੇ ਉਹਨਾਂ ਦੇ ਭਰਾ ਸੀ ਉਹ।
ਅੱਛਾ, ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਉਹਨਾਂ ਨੇ ਇੱਕ ਵਾਰ ਮੈਨੂੰ ਗੱਲ ਸੁਣਾਈ, ਕਾਫੀ ਪੁਰਾਣੀ ਗੱਲ ਹੈ। ਉਹ ਕਹਿੰਦੇ ਵੀ ਮੈਂ ਪਟਿਆਲੇ ਕਹਿੰਦੇ ਨੌਕਰੀ ਕਰਦਾ ਸੀ ਤੇ ਉੱਥੇ ਕਹਿੰਦੇ ਜਦੋਂ ਮਤਲਬ ਉਹਨਾਂ ਨੇ ਦੇਖਿਆ ਤਾਂ ਕਹਿੰਦੇ ਜਿਵੇਂ ਕਾਲੀ ਮਾਤਾ ਮੰਦਿਰ ਦੇ ਕੋਲੇ ਨਾ ਵੀ ਇੱਕ ਪਟਿਆਲੇ ਦੇ ਵਿੱਚ ਕਹਿੰਦੇ ਜਿਵੇਂ ਜੰਤਰੀ ਲਈ ਮਤਲਬ ਐਂ ਮੰਨ ਲਓ ਵੀ ਉਹ ਬੈਠੇ ਹੁੰਦੇ ਨੇ ਵੀ ਭਵਿੱਖ ਦੱਸਦੇ ਆ ਲੋਕਾਂ ਦਾ।
ਹਾਂ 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 ਸਹੀ ਹੈ।
ਉਹ ਕਹਿੰਦੇ ਮੈਂ ਵੀ ਉੱਥੇ ਕਹਿੰਦੇ ਸੋਚਿਆ ਵੀ ਚੱਲ ਯਾਰ ਮੈਂ ਵੀ ਇਹਨੂੰ ਦੇਖਾਂ, ਵੀ ਯਕੀਨ ਤਾਂ ਉਹਨੂੰ ਕੋਈ ਨਹੀਂ ਸੀ, ਮਜ਼ਾਕੀਆ ਲਹਿਜੇ ਦੇ ਵਿੱਚ, ਮਤਲਬ ਐ ਮੰਨ ਲਓ ਇਹ ਘੱਟੋ ਘੱਟ ਗੱਲ ਜਿਹੜੀ ਉਹਨਾਂ ਨੇ ਸੁਣਾਈ ਮੈਨੂੰ ਸੁਣੀ ਨੂੰ ਵੀ ਚਾਲੀ ਸਾਲ ਤੋਂ ਵੱਧ ਹੋ ਗਏ, ਤੇ ਉਦੋਂ ਪਹਿਲਾਂ ਵੀ ਦਸ ਬਾਰਾਂ ਸਾਲ, ਜਾਣੀ ਪੰਜਾਹ ਬਵੰਜਾ ਸਾਲ ਪਹਿਲਾਂ ਦੀ ਗੱਲ, ਪੁਰਾਣੀ ਗੱਲ ਸੀ।
ਹੂੰ ਹੂੰ ਪੁਰਾਣੀ ਗੱਲ ਆ।
ਉਹਨਾਂ ਨੇ ਸੁਣਾਈ, ਕਹਿੰਦੇ ਮੈਂ ਪੰਡਿਤ ਜੀ ਕੋਲੇ ਬਹਿ ਗਿਆ ਵੀ ਉਹ ਪੱਤਰੀ ਕਹਿੰਦੇ ਵੀ ਇਹ ਤੇ ਪੈਸੇ ਧਰ ਦਿਓ। ਕਹਿੰਦਾ ਮੈਂ ਮਤਲਬ ਰੁਪਈਆ ਦੋ ਰੁਪਈਏ ਧਰਤੇ ਜਾਏ ਜਾਂ ਸ਼ਰਧਾ ਨਾਲ।
ਹੂੰ
ਉਹ ਕਹਿੰਦੇ ਵੀ ਹੁਣ ਤੂੰ ਐਂ ਕਰ, ਅੱਖਾਂ ਮੀਚ ਕੇ ਬਹਿ ਗਿਆ। ਕਹਿੰਦੇ ਵੀ ਤੂੰ ਪੁੱਛਣਾ ਕੀ ਹੈ? ਉਹ ਕਹਿੰਦਾ ਇੱਕ ਪਾਣੀ ਦੀ ਗੜਬੀ ਉਹਦੇ ਮੂਹਰੇ ਧਰੀ ਪਈ ਸੀ। ਕਹਿੰਦਾ ਉਹ ਤਾਂ ਅੱਖਾਂ ਮਤਲਬ ਮੀਚ ਕੇ ਧਿਆਨ ਧਰ ਕੇ ਬਹਿ ਗਿਆ। ਕਹਿੰਦਾ ਮੈਂ ਪਾਣੀ ਦੀ ਗੜਬੀ ਚੱਕੀ, ਉਹਦੇ ਪਿੱਠ ਪਿੱਛੇ ਧਰਤੀ। ਕਹਿੰਦਾ ਉਹ ਮੈਨੂੰ ਬੋਲ, ਕਹਿੰਦਾ ਬੋਲ ਵੀ ਹੁਣ ਪੁੱਛ ਭਗਤਾ ਕੀ ਪੁੱਛਦਾ। ਕਹਿੰਦਾ ਮੈਂ ਕਿਹਾ ਤੁਹਾਡੀ ਗੜਬੀ ਕਿੱਥੇ, ਇੱਥੇ ਹੀ ਦੱਸ ਦਿਓ। ਕਹਿੰਦਾ ਉਹ ਤਾਂ ਮੇਰੀਆਂ ਮਿੰਨਤਾਂ ਗਿਆ, ਮੈਨੂੰ ਨਹੀਂ ਪਤਾ, ਮੇਰੀ ਗੜਬੀ ਦੇ ਦੇ। ਕਹਿੰਦਾ ਉਹਦੀ ਪਿੱਠ ਪਿੱਛੇ ਪਈ ਗੜਬੀ ਦਾ ਨਹੀਂ ਉਹਨੂੰ ਪਤਾ ਲੱਗਿਆ।
ਸਹੀ ਗੱਲ ਆ।
ਜਿਹੜੀ ਹਾਲਤ ਇਹ ਹੈ ਵੀ ਲੋਕ ਆਪਣੇ ਜਿਹੜੇ ਭੋਲੇ ਭਾਲੇ ਲੋਕ ਨੇ, ਉਹਨਾਂ ਦੀ ਕਮਜ਼ੋਰ ਮਾਨਸਿਕਤਾ ਦਾ ਕਹਿ ਦਈਏ, ਬਿਮਾਰ ਮਾਨਸਿਕਤਾ ਦਾ ਕਹਿ ਦਈਏ, ਜਾਂ ਅੰਧ ਵਿਸ਼ਵਾਸੀ ਮਾਨਸਿਕਤਾ ਦਾ ਫਾਇਦਾ ਉਠਾ ਕੇ ਇਹੋ ਜਿਹੇ ਲੋਕ ਨੇ ਜਿਹੜੇ ਜਿਹੜੇ ਖੁਦ ਵੀ ਪ੍ਰੋਬਲਮਾਂ 'ਚ ਹੁੰਦੇ ਨੇ।
ਬਿਲਕੁਲ ਬਿਲਕੁਲ।
ਜਾਣੀ ਹੁਣ ਉਹ ਉਹਨਾਂ ਦਾ ਭਵਿੱਖ ਦੱਸਦੇ ਫਿਰਦੇ ਸੀ, ਪਰ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਬਲਜੀਤ ਸਿੰਘ ਹੋਰੇ ਪੱਤਰੀ ਤੁਹਾਡੀ ਅੱਡ ਖੋਲ ਲੈਣਗੇ।
ਹੂੰ ਵੀ ਸਾਨੂੰ ਵੀ ਬਾਈ ਜੀ, ਸਾਡਾ ਜੋ ਮਕਸਦ ਇਹੀ ਹੈ ਕਿ ਤੁਹਾਨੂੰ ਅਵੇਅਰ ਕਰਨਾ, ਕਿਉਂਕਿ ਇਹੋ ਜਿਹੇ ਠੱਗ ਆਪਣੇ ਲੋਕਾਂ ਦੇ ਵਿੱਚ ਤੁਰੇ ਫਿਰਦੇ ਨੇ, ਪਰ ਆਪਾਂ ਇਹਨਾਂ ਤੋਂ ਸਤਰਕ ਰਹਿਣਾ ਹੁੰਦਾ ਹੈ, ਕਿਉਂਕਿ ਜਦੋਂ ਕੋਈ ਫਸਲ ਪੱਕ ਜਾਂਦੀ ਹੈ ਤਾਂ ਉਸ ਦੇ ਵਿੱਚ ਅਕਸਰ ਹੀ ਪਸ਼ੂ ਵੜ ਜਾਂਦੇ ਨੇ, ਡੰਗਰ ਉਸ ਨੂੰ ਖਰਾਬ ਕਰਦੇ ਨੇ। ਇਸ ਲਈ ਤੁਸੀਂ ਹਮੇਸ਼ਾ ਸਤਰਕ ਰਹੋ, ਜਾਗਦੇ ਰਹੋ, ਕਿਉਂਕਿ ਜਦੋਂ ਬੰਦਾ ਜਾਗਦਾ ਤਾਂ ਉਸ ਦੇ ਨਾਲ ਇਹੋ ਜਿਹਾ ਕੁਝ ਨਹੀਂ ਹੁੰਦਾ। ਜਦੋਂ ਬੰਦਾ ਅਵੇਸਲਾ ਹੋ ਹੋ ਜਾਂਦਾ ਤਾਂ ਫਿਰ ਉਸ ਦੇ ਨਾਲ ਠੱਗੀ ਵੱਜਣੀ ਸੁਭਾਵਿਕ ਹੋ ਜਾਂਦੀ ਹੈ।